ਦੋਸਤੋ, ਅੱਜ ਦੀ ਇਹ ਵੀਡੀਓ ਖਾਸ ਤੌਰ ਤੇ narma ਉਤਪਾਦਕ ਕਿਸਾਨਾਂ ਨੂੰ ਧਿਆਨ 'ਚ ਰੱਖ ਕੇ ਬਣਾਈ ਜਾ ਰਹੀ ਹੈ। ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਨਰਮੇ ਦੀ ਫਸਲ ਤੇ gulabi sundi ਦੀ ਪੁਖਤਾ ਰੋਕਥਾਮ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਸਾਡੀ ਫਸਲ ਤੇ gulabi sundi ਦਾ ਹਮਲਾ ਕਿਉਂ ਹੋ ਰਿਹਾ। ਉਹਦੀ ਸਭ ਤੋਂ ਵੱਡੀ ਵਜ੍ਹਾ ਹੈਗੀ ਆ ਪਿਛਲੇ ਪਚਵੰਜਾ ਸੱਠ ਸਾਲਾਂ ਦੀ ਲਗਾਤਾਰ ਕੈਮੀਕਲ ਖੇਤੀ ਦੇ ਚੱਲਦਿਆਂ ਸਾਡੀ ਜ਼ਮੀਨ ਦੀ ਸਿਹਤ 'ਚ ਆ ਚੁੱਕਿਆ ਵੱਡ ਪੱਧਰਾ ਨਿਘਾਰ। ਸਾਡੀ ਜ਼ਮੀਨ ਬਹੁਤ ਕਮਜ਼ੋਰ ਪੈ ਗਈ ਹੈ। ਕਮਜ਼ੋਰ ਜ਼ਮੀਨ ਦੇ ਉੱਤੇ ਕਮਜ਼ੋਰ ਫਸਲ ਖੜ੍ਹੀ ਹੁੰਦੀ ਹੈ ਤੇ ਕਮਜ਼ੋਰ ਫਸਲ ਕੀੜਿਆਂ ਤੇ ਬਿਮਾਰੀਆਂ ਦਾ ਸੌਖਾ ਸ਼ਿਕਾਰ ਬਣਦੀ ਹੈ। ਉਹ ਕਹਿੰਦੇ ਨਹੀਂ ਹੁੰਦੇ, ਮਾੜੇ ਦੀ ਵਹੁਟੀ ਹਰੇਕ ਦੀ ਭਾਬੀ, ਉਹੀ ਗੱਲ ਸਾਡੀ ਫਸਲ ਤੇ ਲਾਗੂ ਹੋ ਜਾਂਦੀ ਹੈ। ਦੂਜਾ ਵੱਡਾ ਕਾਰਨ, ਇੱਕ ਤਾਂ ਜ਼ਮੀਨ ਦੇ ਵਿੱਚ ਪਹਿਲਾਂ ਹੀ ਜਾਨ ਨਹੀਂ ਹੈਗੀ ਤੇ ਦੂਜੇ ਨੰਬਰ ਤੇ ਅਸੀਂ ਸਾਲ ਦਰ ਸਾਲ ਬਾਰ-ਬਾਰ ਹਰ ਵਾਰ ਸੰਘਣੀ ਬਿਜਾਈ ਕਰਦੇ ਆ ਰਹੇ ਹਾਂ ਨਰਮੇ ਦੀ। ਹੁਣ ਜਦੋਂ ਅਸੀਂ ਨਰਮੇ ਦੀ ਸੰਘਣੀ ਬਿਜਾਈ ਕਰ ਦਿੰਦੇ ਹਾਂ ਤਾਂ ਖੇਤ ਦੇ ਵਿੱਚ ਹਵਾ ਦੀ ਸਰਕੂਲੇਸ਼ਨ ਬੰਦ ਹੋ ਜਾਂਦੀ ਹੈ ਤੇ ਸੂਰਜ ਦੀ ਰੌਸ਼ਨੀ ਵੀ ਜਿਹੜੀ ਹੈਗੀ ਹੈ ਕੱਲੇ ਕੱਲੇ ਪੱਤੇ ਤੇ ਨਹੀਂ ਪੈਂਦੀ ਤੇ ਨਾ ਹੀ ਉਹ ਥੱਲੇ ਤੱਕ ਪਹੁੰਚ ਪਾਉਂਦੀ ਹੈ। ਇਹਦੇ ਚੱਲਦਿਆਂ ਇੱਕ ਖਾਸ ਮਾਹੌਲ ਤੁਹਾਡੇ ਖੇਤ ਦੇ ਵਿੱਚ ਬਣ ਜਾਂਦਾ, ਸਿੱਲ, ਹਨੇਰਾ ਤੇ ਹੁਮਸ। ਤੇ ਇਹ ਹੀ ਉਹ ਮਾਹੌਲ ਹੈ ਜਿਹੜਾ ਤੁਹਾਡੀ ਫਸਲ ਦੇ ਉੱਤੇ ਕੀੜਿਆਂ ਤੇ ਬਿਮਾਰੀਆਂ ਦੇ ਹਮਲੇ ਨੂੰ ਸੱਦਾ ਦਿੰਦਾ। ਇਹ ਦੋ ਵੱਡੇ ਕਾਰਨ ਹੈ। ਹੁਣ ਇਹਨਾਂ ਦੋਹਾਂ ਵੱਡੇ ਕਾਰਨਾਂ ਦੀ ਰੌਸ਼ਨੀ 'ਚ ਆਪਾਂ ਨਰਮੇ ਦੀ ਫਸਲ ਨੂੰ gulabi sundi ਦੇ ਹਮਲੇ ਤੋਂ ਬਚਾਉਣ ਲਈ ਕਰਨਾ ਕੀ ਹੈ? ਪਹਿਲੀ ਗੱਲ, ਨਰਮੇ ਨੂੰ ਵਿਰਲਾ ਕਰ ਦਿਓ। ਲਾਈਨ ਤੋਂ ਲਾਈਨ ਪੰਜ ਫੁੱਟ ਤੇ ਬੂਟੇ ਤੋਂ ਬੂਟਾ ਸਾਢੇ ਤਿੰਨ ਫੁੱਟ। ਜਿਵੇਂ ਤੁਸੀਂ narma ਵਿਰਲਾ ਕਰੋਗੇ, ਤੁਹਾਡੇ ਖੇਤ 'ਚੋਂ ਸਿੱਲ, ਹਨੇਰੇ ਤੇ ਹੁਮਸ ਵਾਲਾ ਮਾਹੌਲ ਖਤਮ ਹੋ ਜਾਊਗਾ, ਜਾਣੀ ਕਿ ਕੀੜੇ ਅਤੇ ਬਿਮਾਰੀਆਂ ਲਈ ਅਨੁਕੂਲ ਮਾਹੌਲ ਤੁਹਾਡੇ ਖੇਤ 'ਚ ਨਹੀਂ ਰਹਿ ਜਾਏਗਾ। ਤੇ ਮੇਰਾ ਪਿਛਲੇ ਕਈ ਵਰ੍ਹਿਆਂ ਦਾ ਜਿਹੜਾ ਕਿਸਾਨਾਂ ਨਾਲ ਤਜਰਬਾ, ਉਹ ਇਹ ਦੱਸਦਾ ਕਿ ਜਿਹੜੇ ਕਿਸਾਨ ਨਰਮੇ ਦੀ ਵਿਰਲੀ ਖੇਤੀ ਕਰਦੇ ਆ ਉਹਨਾਂ ਦੇ ਪੱਲੇ narma ਪੈ ਜਾਂਦਾ ਤੇ ਜਿਹੜੇ ਸੰਘਣੀ ਖੇਤੀ ਕਰਦੇ ਆ ਉਹਨਾਂ ਦੇ ਪੱਲਿਓਂ narma ਲਹਿ ਜਾਂਦਾ। ਸੋ ਬੇਫਿਕਰ ਹੋ ਕੇ, ਬੇਚਿੰਤ ਹੋ ਕੇ, ਅੱਖਾਂ ਮੀਚ ਕੇ ਨਰਮੇ ਨੂੰ ਵਿਰਲਾ ਕਰ ਦਿਓ, ਲਾਈਨ ਤੋਂ ਲਾਈਨ ਪੰਜ ਫੁੱਟ ਤੇ ਬੂਟੇ ਤੋਂ ਬੂਟਾ ਘੱਟੋ ਘੱਟ ਸਾਢੇ ਤਿੰਨ ਫੁੱਟ। ਇਹ ਹੋ ਗਿਆ ਪਹਿਲਾ ਸਟੈਪ।
ਦੂਜਾ ਸਟੈਪ, ਪ੍ਰਤੀ ਏਕੜ ਚਾਲੀ ਟ੍ਰਾਈਕੋਗ੍ਰਾਮਾ ਕਾਰਡ ਲਿਆ ਕੇ ਖੇਤ ਦੇ ਵਿੱਚ ਸਟੈਪਲ ਕਰ ਦਿਓ। ਟ੍ਰਾਈਕੋਗ੍ਰਾਮਾ ਇੱਕ ਅਜਿਹਾ ਪਰਜੀਵੀ ਕੀੜਾ ਜਿਹੜਾ ਸੁੰਡੀਆਂ ਦੇ ਆਂਡਿਆਂ 'ਚ ਆਂਡੇ ਦੇ ਕੇ ਆਪਣੇ ਬੱਚੇ ਪੈਦਾ ਕਰਦਾ ਤੇ ਉਹਦੇ ਬੱਚੇ ਸੁੰਡੀਆਂ ਦੇ ਆਂਡਿਆਂ ਨੂੰ ਅੰਦਰੇ ਅੰਦਰ ਹੀ ਖਤਮ ਕਰ ਦਿੰਦੇ ਆ। ਸੁੰਡੀ ਦੇ ਆਂਡੇ 'ਚੋਂ ਬੱਚਾ ਨਿਕਲਦਾ ਸੱਤਵੇਂ ਅੱਠਵੇਂ ਦਿਨ ਤੇ ਟ੍ਰਾਈਕੋਗ੍ਰਾਮਾ ਦੇ ਆਂਡੇ 'ਚੋਂ ਉਹਦਾ ਬੱਚਾ ਨਿਕਲ ਆਉਂਦਾ ਤੀਜੇ ਚੌਥੇ ਦਿਨ। ਸੋ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਜਿੰਨੀ ਵੱਡੀ ਸੰਖਿਆ 'ਚ ਟ੍ਰਾਈਕੋਗ੍ਰਾਮਾ ਸਾਡੇ ਖੇਤ ਦੇ ਵਿੱਚ ਮੌਜੂਦ ਹੋਏਗਾ, ਓਨੀ ਵੱਡੀ ਸੰਖਿਆ ਦੇ ਵਿੱਚ ਅਸੀਂ ਕਿਸੇ ਵੀ ਸੁੰਡੀ ਦੇ ਆਂਡਿਆਂ ਨੂੰ ਖਤਮ ਕਰ ਸਕਦੇ ਹਾਂ। ਸਟੈਪ ਤਿੰਨ, ਫਸਲ ਦੇ ਉੱਤੇ ਹਰ ਪੰਜਵੇਂ ਸੱਤਵੇਂ ਦਿਨ ਕੌੜੇ ਘੋਲ ਦੀ ਸਪਰੇਅ ਕਰਦੇ ਰਹੋ। ਕੌੜਾ ਘੋਲ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ? ਪੰਜ ਸੱਤ ਪ੍ਰਕਾਰ ਦੇ ਕੌੜੇ ਪੱਤੇ ਲੈ ਲਓ, ਜਿਹਦੇ ਵਿੱਚ ਨਿੰਮ, ਅੱਕ, ਧਰੇਕ, ਧਤੂਰਾ, ਗਲੋ, ਸਫੈਦਾ, ਅਰਿੰਡ, ਪਪੀਤਾ, ਅਮਰੂਦ, ਕੋਈ ਵੀ ਇਸ ਤਰ੍ਹਾਂ ਦੇ ਕੌੜੇ ਪੱਤੇ ਲੈ ਲਓ ਤੇ ਇਹਨਾਂ ਕੌੜੇ ਪੱਤਿਆਂ ਨੂੰ ਕੁਤਰ ਕੇ ਇੱਕ ਜਾਲੀਦਾਰ ਗੱਟੇ 'ਚ ਬੰਨ੍ਹ ਲਓ। ਹੁਣ ਇੱਕ ਡਰੰਮ ਦੇ ਵਿੱਚ ਨੱਬੇ ਲੀਟਰ ਪਾਣੀ, ਦਸ ਲੀਟਰ ਪਸ਼ੂ ਮੂਤਰ ਜਾਂ ਵੇਸਟ ਡੀਕੰਪੋਜ਼ਰ ਪਾ ਲਓ ਤੇ ਤਿੰਨ ਕਿਲੋ ਗੋਹਾ, ਇਹਨੂੰ ਘੋਲ ਲਓ ਆਪਸ ਦੇ ਵਿੱਚ। ਇਹ ਮਿਸ਼ਰਣ ਡਰੰਮ ਦੇ ਵਿੱਚ ਤਿਆਰ ਆ। ਹੁਣ ਇਸ ਘੋਲ ਦੇ ਵਿੱਚ ਤੁਸੀਂ ਉਹ ਜਿਹੜਾ ਗੱਟਾ ਹੈਗਾ ਕੌੜੇ ਪੱਤਿਆਂ ਵਾਲਾ, ਉਹਨੂੰ ਡੁਬੋ ਦੇਣਾ। ਚਾਰ ਤੋਂ ਲੈ ਕੇ ਦਸ ਦਿਨ ਇਹਨੂੰ ਏਅਰ ਟਾਈਟ ਅਵਸਥਾ ਦੇ ਵਿੱਚ ਰੱਖਣਾ ਤੇ ਉਦੋਂ ਬਾਅਦ ਇਸ ਗੱਟੇ ਨੂੰ ਉੱਪਰ ਚੱਕ ਕੇ ਉਹਦਾ ਨਿਚੋੜ ਡਰੰਮ ਦੇ ਵਿੱਚ ਕੱਢ ਲਓ। ਤੁਹਾਡੇ ਕੋਲੇ ਕੋਈ ਸੌ ਲੀਟਰ ਦੇ ਆਸੇ-ਪਾਸੇ ਜਿਹੜਾ ਹੈਗਾ ਕੌੜਾ ਘੋਲ ਤਿਆਰ ਆ। ਬਾਰਾਂ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਕੌੜਾ ਘੋਲ ਹਰ ਪੰਜਵੇਂ ਸੱਤਵੇਂ ਦਿਨ ਆਪਣੀ ਫਸਲ ਦੇ ਉੱਤੇ ਤੁਸੀਂ ਸਪਰੇਅ ਕਰਨਾ, ਅੱਗੇ ਡੇਢ ਸੌ ਲੀਟਰ ਪਾਣੀ 'ਚ ਐਡ ਕਰਕੇ, ਤਾਂ ਇਹਦੇ ਨਾਲ ਤੁਹਾਡੀ ਫਸਲ ਕੌੜੀ ਰਹੂਗੀ। ਖਾਸ ਤੌਰ ਤੇ ਮੱਸਿਆ ਵਾਲੇ ਦਿਨ ਸ਼ਾਮ ਨੂੰ ਇਹਦੀ ਸਪਰੇਅ ਲਾਜ਼ਮੀ ਕਰਨੀ ਹੈ। ਜੇ ਤੁਸੀਂ ਮੱਸਿਆ ਵਾਲੇ ਦਿਨ ਸ਼ਾਮ ਨੂੰ ਆਪਣੀ ਫਸਲ ਦੇ ਉੱਤੇ ਕੌੜੇ ਘੋਲ ਦੀ ਸਪਰੇਅ ਕਰ ਦਿਓਗੇ ਤਾਂ ਜਿਹੜਾ ਮਾਦਾ ਪਤੰਗਾ ਹੈਗਾ ਉਹ ਤੁਹਾਡੀ ਫਸਲ ਤੇ ਆਂਡੇ ਹੀ ਨਹੀਂ ਦੇਊਗਾ। ਉਹਦੀ ਇੱਕ ਵਜ੍ਹਾ, ਨੇਰ ਪੱਖ ਦੇ ਵਿੱਚ ਨਰ ਤੇ ਮਾਦਾ ਪਤੰਗੇ ਦਾ ਮੇਲ ਹੁੰਦਾ ਤੇ ਚਾਨਣ ਪੱਖ ਦੇ ਵਿੱਚ ਮਾਦਾ ਪਤੰਗੇ ਨੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਫਸਲ ਤੇ ਐਗ ਲੇਇੰਗ ਕਰਕੇ, ਜਾਣੀ ਆਂਡੇ ਦੇ ਕੇ ਖਤਮ ਹੋ ਜਾਣਾ ਹੁੰਦਾ। ਪਰ ਮਾਦਾ ਪਤੰਗਾ ਜਿਹੜੀ ਹੈਗੀ ਆ ਉਹ ਇੰਨੀ ਫਿਕਰਮੰਦ ਹੁੰਦੀ ਆ ਆਪਣੇ ਬੱਚਿਆਂ ਲਈ ਕਿ ਉਹ ਆਂਡੇ ਦੇਣ ਤੋਂ ਪਹਿਲਾਂ ਵੀ ਇਹ ਸਰਵੇ ਕਰਦੀ ਆ ਕਿ ਜਿਸ ਜਗ੍ਹਾ ਤੇ ਮੈਂ ਆਂਡੇ ਰੱਖਣ ਲੱਗੀ ਆ, ਕੀ ਉਸ ਜਗ੍ਹਾ ਤੇ ਆਂਡਿਆਂ ਚੋਂ ਨਿਕਲਣ ਤੋਂ ਬਾਅਦ ਜਦੋਂ ਮੇਰੇ ਬੱਚੇ ਖਾਣਾ ਸ਼ੁਰੂ ਕਰਨਗੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਤਾਂ ਨਹੀਂ।
ਤਾਂ ਅਸੀਂ ਜਦੋਂ ਫਸਲ ਨੂੰ ਕੌੜੀ ਕਰ ਦਿਆਂਗੇ ਮੱਸਿਆ ਵਾਲੇ ਦਿਨ ਸ਼ਾਮ ਨੂੰ, ਤਾਂ ਮਾਦਾ ਪਤੰਗਾਂ ਨੂੰ ਇਹ ਅਹਿਸਾਸ ਹੋ ਜਾਊਗਾ ਵੀ ਇੱਥੇ ਖਤਰਾ, ਤਾਂ ਉਹ ਤੁਹਾਡੇ ਖੇਤ ਦੇ ਵਿੱਚ ਆਂਡੇ ਹੀ ਨਹੀਂ ਦੇਊਗੀ। ਸੋ ਕੌੜੇ ਘੋਲ ਦੀ ਸਪਰੇਅ ਕਰਦੇ ਰਹੋ, ਖਾਸ ਤੌਰ ਤੇ ਮੱਸਿਆ ਵਾਲੇ ਦਿਨ ਜ਼ਰੂਰ ਕਰਨੀ ਹੈ, ਉਂਝ ਵੀ ਪੰਜਵੇਂ ਸੱਤਵੇਂ ਦਿਨ ਤੁਸੀਂ ਕਰਦੇ ਰਹੋ। ਖੇਤ ਨੂੰ ਕੌੜਾ ਰੱਖੋ। ਖੇਤ ਨੂੰ ਕੌੜਾ ਰੱਖੋਗੇ ਤਾਂ ਜਿਹੜੇ ਮਾਦਾ ਪਤੰਗੇ ਆ ਉਹ ਆਂਡੇ ਦੇਣ ਤੋਂ ਜਿਹੜਾ ਹੈਗਾ ਤੁਹਾਡੇ ਖੇਤ 'ਚ ਅਵੋਇਡ ਕਰਨਗੇ, ਟਲ ਜਾਣਗੇ। ਇਹਦੇ ਇਲਾਵਾ ਤੁਸੀਂ ਪ੍ਰਤੀ ਏਕੜ ਬਾਰਾਂ ਤੋਂ ਲੈ ਕੇ ਪੱਚੀ ਫੈਰੋਮੋਨ ਟਰੈਪ ਵੀ ਲਾ ਸਕਦੇ ਹੋ, gulabi sundi ਵਾਲੇ ਟਰੈਪ। ਤਾਂ ਕੁਛ ਪਤੰਗੇ ਜਿਹੜੇ ਹੈਗੇ ਆ ਉਹ ਉਹਨਾਂ ਟਰੈਪਾਂ ਦੇ ਵਿੱਚ ਫਸ ਕੇ ਖਤਮ ਹੋ ਜਾਣਗੇ। ਉਹ ਹੋਣਗੇ ਨਰ ਪਤੰਗੇ। ਇੱਕ ਨਰ ਪਤੰਗਾ ਘੱਟੋ ਘੱਟ ਪੰਜ ਸੌ ਮਾਦਾ ਪਤੰਗਾਂ ਨੂੰ ਆਂਡੇ ਦੇਣ ਵਾਲੀ ਕਰ ਸਕਦਾ। ਸੋ ਜਿੰਨੇ ਨਰ ਪਤੰਗੇ ਤੁਸੀਂ ਟਰੈਪ ਕਰ ਲਓਗੇ, ਉਹਨਾਂ ਨੂੰ ਪੰਜ ਸੌ ਨਾਲ ਗੁਣਾ ਕਰ ਦਿਓ, ਤਾਂ ਓਨੀਆਂ ਮਾਦਾ ਪਤੰਗਾਂ ਜਿਹੜੀਆਂ ਹੈਗੀਆਂ ਉਹ ਆਂਡੇ ਦੇਣ ਦੇ ਲਾਇਕ ਨਹੀਂ ਹੋ ਪਾਉਣਗੀਆਂ। ਇਹਦੇ ਇਲਾਵਾ ਜਿਹੜਾ ਹੈਗਾ ਅੱਕ ਦਾ ਘੋਲ ਬਣਾ ਕੇ ਤੁਸੀਂ ਪਾਣੀ ਦੇ ਨਾਲ ਲਾਜ਼ਮੀ ਖੇਤ 'ਚ ਵਗਾਓ। ਜਦੋਂ ਵੀ ਪਾਣੀ ਲਾਓ, ਹਰੇਕ ਪਾਣੀ ਦੇ ਨਾਲ ਜੇ ਤੁਸੀਂ ਅੱਕ ਦਾ ਘੋਲ ਵਗਾ ਸਕੋ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅੱਕ ਦਾ ਘੋਲ ਵਗਾਓਗੇ ਤਾਂ ਜੇ ਕੋਈ ਸੁੰਡੀ ਟਿੰਡੇ ਦੇ ਅੰਦਰ ਵੀ ਜਾ ਚੁੱਕੀ ਆ, ਉਹ ਵੀ ਖਤਮ ਹੋ ਜੂਗੀ। ਤਾਂ ਅੱਕ ਦਾ ਘੋਲ ਬਣਾਉਣ ਦਾ ਤਰੀਕਾ ਕੀ ਆ? ਪ੍ਰਤੀ ਏਕੜ ਚਾਲੀ ਕਿਲੋ ਅੱਕ ਸਣੇ ਪੱਤੇ ਟਾਹਣੀਆਂ ਕੁਤਰ ਲਓ, ਉਹਨੂੰ ਜਾਲੀਦਾਰ ਗੱਟੇ 'ਚ ਬੰਨੋ, ਨੱਬੇ ਲੀਟਰ ਪਾਣੀ, ਦਸ ਲੀਟਰ ਪਿਸ਼ਾਬ ਜਾਂ ਵੇਸਟ ਡੀਕੰਪੋਜ਼ਰ ਤੇ ਤਿੰਨ ਕਿਲੋ ਗੋਹੇ ਵਾਲਾ ਜਿਹੜਾ ਘੋਲ ਆ ਉਹਦੇ ਵਿੱਚ ਉਹ ਗੱਟਾ ਡੁਬੋ ਕੇ ਚਾਰ ਦਿਨ ਰੱਖੋ ਤੇ ਚਾਰ ਦਿਨਾਂ ਬਾਅਦ ਗੱਟਾ ਉੱਪਰ ਖਿੱਚ ਕੇ ਉਹਦਾ ਰਸ ਵਿੱਚੇ ਨਿਚੋੜ ਲਓ ਡਰੰਮ ਦੇ, ਤੇ ਉਹ ਪਾਣੀ ਦੇ ਨਾਲ ਜਿਹੜਾ ਹੈਗਾ ਡਰੰਮ ਉਹ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਟੂਟੀ ਖੋਲ੍ਹ ਕੇ ਖੇਤ 'ਚ ਪੈਂਦਾ ਕਰ ਦਿਓ ਇੱਕ ਏਕੜ ਦੇ ਵਿੱਚ। ਤਾਂ ਅੱਕ ਦਾ ਘੋਲ ਜੜ੍ਹਾਂ ਰਾਹੀਂ ਬੂਟੇ ਦੇ ਰੋਮ ਰੋਮ 'ਚ ਰਚ ਜੇਗਾ। ਬਾਡੀ weight ਦੇ ਹਿਸਾਬ ਨਾਲ ਅੱਕ ਵਿਚਲਾ ਜ਼ਹਿਰ ਆ ਜਿਹੜਾ ਉਹ gulabi sundi ਲਈ ਉਹਦੀ ਸਹਿਣ ਸ਼ਕਤੀ ਤੋਂ ਬਾਹਰ ਹੋਏਗਾ, gulabi sundi ਟਿੰਡੇ ਦੇ ਅੰਦਰ ਵੀ ਖਤਮ ਹੋ ਜਾਏਗੀ। ਤੁਹਾਡੇ ਕੋਲੇ ਇਹੋ ਜਿਹੀ ਕੋਈ ਜ਼ਹਿਰ ਨਹੀਂ ਹੈਗੀ ਜਿਹੜੀ ਟਿੰਡੇ ਦੇ ਅੰਦਰ ਵੜ ਚੁੱਕੀ gulabi sundi ਨੂੰ ਖਤਮ ਕਰ ਸਕੇ। ਸੋ ਅੱਕ ਦਾ ਘੋਲ ਵਗਾ ਕੇ ਵੀ ਤੁਸੀਂ gulabi sundi ਵਾਲੇ ਮਸਲੇ ਤੋਂ ਛੁਟਕਾਰਾ ਪਾ ਸਕਦੇ ਹੋ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।